ਦੂਜਾ ਆਪਣੇ
ਨੋਇਜ਼ ਪੋਲਿਊਸ਼ਨ ਕੀ ਹੁੰਦੀ ਹੈ ਤੇ ਉਹਦੀ ਰੋਕਥਾਮ ਕੀ ਹੈ, ਉਹ ਤੋਂ ਇਲਾਵਾ ਵੀ ਬਾਕੀ ਜਿਹੜੇ ਪੋਲਿਊਸ਼ਨ ਦੇ ਰਿਲੇਟਡ ਸਬਜੈਕਟਸ ਨੇ, ਵੀਲ ਡਿਸਕਸ that. ਉਹਨਾਂ ਨੂੰ ਵੀ ਬੁਲਾ ਲਓ, ਸਟੈਨੋ ਸਾਹਿਬ ਤੇ ਸੁਪਰਡੈਂਟ।
ਹੈਲੋ, ਮੈਂ ਨਵਤੇਜ ਸਿੰਗਲਾ, SDO, Pollution Control Board Sangrur ਤੋਂ ਆਇਆ। ਲਾਸਟ ਮਹੀਨੇ ਆਪਣਾ 16 ਤਰੀਕ ਨੂੰ ਡੀਸੀ ਸਾਹਿਬ ਆਪਣੀ ਤੇ ਸ਼ਾਂਤੀ ਕੀ ਉਪਰਾਲੇ ਕਰ ਸਕਦੇ ਹਾਂ। ਸਭ ਤੋਂ ਪਹਿਲਾਂ Supreme Court of India, Honourable Supreme Court of India ਦੇ ਆਰਡਰ ਹਨ 1998 ਦੇ, ਜਿਸ ਦੇ ਤਹਿਤ ਅਲੱਗ ਅਥਾਰਟੀਜ਼ ਨੇ, ਇਹਨਾਂ ਨੇ ਆਪਣੇ ਕੰਮ ਕਰਨੇ ਨੇ।
आपसे ਕਾਲ ਕਰਤੀ
ਸਭ ਤੋਂ ਪਹਿਲੀ ਗੱਲ, ਜਿਵੇਂ ਕਿ ਪਿਛਲੇ ਵਾਰ ਵੀ ਹਰ ਮਹੀਨੇ 144 ਦੀ ਧਾਰਾ, ਸੀਆਰਪੀਸੀ 144 ਦੀ ਧਾਰਾ ਲੱਗੀ ਹੋਈ ਹੈ, ਜਿਸ ਦੇ ਤਹਿਤ ਆਪਾਂ ਸਵੇਰੇ 6 ਵਜੇ ਤੋਂ ਪਹਿਲਾਂ ਤੇ ਰਾਤ ਦੇ 10 ਵਜੇ ਤੋਂ ਬਾਅਦ ਕਿਤੇ ਵੀ ਤੁਰੰਤ ਐਸਡੀਐਮ ਸਾਹਿਬ ਕਾਰਵਾਈ ਕਰਨਗੇ। ਜੇ ਉਸ ਤੋਂ ਪਹਿਲਾਂ ਵੀ ਚਲਾਣਾ ਹੈ ਤਾਂ with due permission of the SDM office ਉੱਥੇ ਹੀ ਸਪੀਕਰ ਲਗਾਇਆ ਜਾਊਗਾ। ਦੂਜੀ ਗੱਲ, ਜਦੋਂ ਵੀ ਸਪੀਕਰ ਲਗਾਉਣਾ ਹੈ, ਜਿਵੇਂ ਆਪਾਂ ਇੱਥੇ ਬੈਠੇ ਹਾਂ ਅੰਦਰ, ਇਸ ਦੇ ਅੰਦਰ ਕਮਰੇ ਦੀ ਆਵਾਜ਼ ਮੰਨ ਲਓ 45 ਹੈ, 10 ਪੁਆਇੰਟ ਉੱਪਰ ਨਹੀਂ ਜਾਣੀ ਚਾਹੀਦੀ, ਮਤਲਬ ਉਹ 55 ਨਹੀਂ ਹੋਣੀ ਚਾਹੀਦੀ। ਜੇ ਸਾਡੇ ਕੋਲ ਕੋਈ ਕੰਪਲੇਂਟ ਮਿਲਦੀ ਹੈ ਕਿ ਉੱਥੇ ਸਪੀਕਰ ਲੱਗਿਆ ਹੋਇਆ ਹੈ, ਜੋ 10 ਵਜੇ ਤੋਂ ਪਹਿਲਾਂ ਵੀ ਲੱਗਿਆ ਹੋਇਆ ਹੈ, ਪਰ ਉਹਦੀ ਆਵਾਜ਼ ਜੇ ਉੱਥੇ ਦੇ ਆਲੇ ਦੁਆਲੇ ਏਰੀਏ ਦੀ ਆਵਾਜ਼ 65 ਹੈ, ਤਾਂ ਉਹਦੀ ਸਪੀਕਰ ਲੱਗਣ ਨਾਲ 75 ਤੋਂ ਵਧਣੀ ਨਹੀਂ ਚਾਹੀਦੀ। ਮਤਲਬ ਜੇ ਆਪਣੇ ਕੋਈ ਮੈਰਿਜ ਪੈਲੇਸ ਦੇ ਨੁਮਾਇੰਦੇ ਬੈਠੇ ਨੇ ਤਾਂ ਡੀਜੇ ਜਾਂ ਜਿਹੜੇ ਆਪਣੇ ਲਾਊਡ ਸਪੀਕਰ ਲੱਗਦੇ ਨੇ, ਉਹ ਤਖਤ ਦੀ ਵੀ ਇਹੀ ਉਹ ਹੁਕਮ ਹਨ ਕਿ ਜਿਹੜੇ ਸਪੀਕਰ ਲੱਗਣ ਔਰ ਅੰਦਰ ਲੱਗਣ, ਹੌਲੀ ਆਵਾਜ਼ 'ਚ ਲੱਗਣ, ਕਿਉਂ ਕਰਕੇ ਸਾਨੂੰ ਤੇ ਟਾਈਮ ਤੇ ਉੱਚੀ ਆਵਾਜ਼ 'ਚ ਸਪੀਕਰ ਚੱਲਦੇ ਨੇ। ਅਸੀਂ ਐਸਡੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਜੀ ਇਹਨੂੰ ਬੰਦ ਕਰਵਾਓ, ਅੰਦਰ ਕਰਵਾਓ, ਹੌਲੀ ਆਵਾਜ਼ ਕਰਵਾਓ। ਉਹ ਆਪਣੇ ਲੈਵਲ ਤੇ ਹੀ ਆਪਾਂ ਨੂੰ ਚਾਹੀਦਾ ਹੈ ਕਿ ਆਪਾਂ ਉਹਦੀ ਆਵਾਜ਼ ਘੱਟ ਰੱਖੀਏ, ਤਾਂ ਕਿ ਜੇ ਹੁਣ ਆਪਾਂ ਮੀਟਿੰਗ ਕਰ ਰਹੇ ਹਾਂ, ਜੇ ਲਗਾਤਾਰ ਕੋਈ ਆਵਾਜ਼ ਆਪਾਂ ਈਓ ਸਾਹਿਬਾਨਾਂ ਨੂੰ ਵੀ ਅਸੀਂ ਇਹੀ ਉੱਥੇ 45 dBA ਚਾਹੀਦੀ ਹੈ, ਤਾਂ ਉੱਥੇ ਕੁਝ ਇਸ ਤਰ੍ਹਾਂ ਦੇ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਕਿ ਉੱਥੇ ਕੁਝ ਬੋਰਡ ਲਗਾਏ ਜਾਣ ਸਾਇਲੈਂਸ ਜ਼ੋਨ ਦੇ, ਤਾਂ ਜੋ ਉਹਦੇ ਆਲੇ ਦੁਆਲੇ ਦੇ ਏਰੀਏ ਦੇ ਵਿੱਚ ਨਾ ਤਾਂ ਸਪੀਕਰ ਲੱਗ ਦੇਵੇ, ਤਾਂ ਜੋ ਉੱਥੇ ਕਿਸੇ ਤਰ੍ਹਾਂ ਦੀ ਡਿਸਟਰਬੈਂਸ ਨਾ ਕ੍ਰੀਏਟ ਹੋਵੇ। ਬਾਕੀ ਤੁਸੀਂ ਸਾਰੇ ਬੈਠੇ ਹੋ, ਆਪਣੇ ਲੈਵਲ ਅਵੇਅਰਨੈਸ ਕਰ ਸਕਦੇ ਹੋ, ਗੁਰਦੁਆਰੇ ਵਾਲਿਆਂ ਨੂੰ ਜਾ ਕੇ ਮੀਟਿੰਗ ਕਰ ਸਕਦੇ ਹੋ, ਪੰਚਾਇਤ ਬੀਡੀਪੀਓ ਸਾਹਿਬ ਨੂੰ ਨਾਲ ਲੈ ਜਾ ਕੇ ਇਹਦੀ ਧਾਰਮਿਕ ਭਾਵਨਾ ਨਾਲ ਠੇਸ ਪਹੁੰਚੇ, ਨਾਲੇ ਆਪਣਾ ਇਸ ਤਰ੍ਹਾਂ ਦਾ ਪ੍ਰਦੂਸ਼ਣ, ਨੋਇਜ਼ ਪ੍ਰਦੂਸ਼ਣ ਤੇ ਵੀ ਆਪਾਂ ਸੁਪਰੀਮ ਕੋਰਟ ਦੇ ਆਰਡਰਾਂ ਦੀ ਪਾਲਣਾ ਕਰ ਸਕੀਏ।
ਅਪਾਰਟ ਫਰੋਮ ਦਿਸ, ਇਹ ਸਾਰੇ ਟੈਕਨੀਕਲ ਪੁਆਇੰਟਸ ਆਪਾਂ ਨੂੰ ਪਤਾ ਹੀ ਨੇ, ਜ਼ਿਆਦਾ ਉੱਚੀ ਆਵਾਜ਼ ਤੇ ਕੀ ਪੋਲਿਊਸ਼ਨ ਹੈ। ਬਾਕੀ ਜਿਵੇਂ ਆਪਣੇ ਮੀਡੀਆ, ਤੁਸੀਂ ਵੀ ਇਸ ਚੀਜ਼ ਦੀ ਅਵੇਅਰਨੈਸ ਫੈਲਾਓ, ਠੀਕ ਹੈ? ਜਿਹੜੀ ਵੀ ਇਹਦੀ ਟੈਕਨੀਕਲ ਜਿਹੜੇ ਪੁਆਇੰਟਸ ਨੇ, ਤੁਸੀਂ ਪੋਲਿਊਸ਼ਨ ਬੋਰਡ ਤੋਂ ਲੈ ਕੇ ਆਪਣਾ ਫਰਜ਼ ਸਮਝ ਕੇ ਤੁਸੀਂ ਇਹਨੂੰ ਅੱਗੇ ਪ੍ਰਚਾਰ ਕਰ ਸਕਦੇ ਹੋ ਵੀ ਜਿਵੇਂ ਵਾਟਰ ਪੋਲਿਊਸ਼ਨ, ਏਅਰ ਪੋਲਿਊਸ਼ਨ ਬਹੁਤ ਹਾਨੀਕਾਰਕ ਹੈ, ਉਵੇਂ ਹੀ ਨੋਇਜ਼ ਪੋਲਿਊਸ਼ਨ ਇੱਕ ਬਹੁਤ ਵੱਡਾ ਮੇਜਰ ਰੀਜ਼ਨ ਬਣ ਗਿਆ ਪੋਲਿਊਸ਼ਨ ਦਾ। ਤੇ ਸਾਨੂੰ ਤੁਹਾਡੇ ਸਹਿਯੋਗ ਦੀ ਉਨੀ ਹੀ ਲੋੜ ਹੈ ਜਿੰਨੀ ਸਾਡੀ ਆਪਣੀ ਉਰੇ ਮੀਟਿੰਗਸ ਦੀ ਹੈ, ਠੀਕ ਹੈ? ਉਰੇ ਅਸੀਂ ਮੀਟਿੰਗਸ ਬੁਲਾ ਲੈ ਅਟੈਂਡੈਂਸ ਲਾ ਲਓ, ਠੀਕ ਹੈ। ਮੁੱਖ agenda awareness regarding noise pollution। ਜਿਹੜੇ ਵੀ ਪੋਲਿਊਸ਼ਨ ਇੱਕ ਬਹੁਤ ਵੱਡਾ ਕਾਰਨ ਬਣ ਚੁੱਕਿਆ, ਆਪਣੀ ਇੱਕ ਟੈਨਸ਼ਨ ਦਾ ਕਾਰਨ ਬਣ ਚੁੱਕਿਆ, ਉਹਦੇ ਚੋਂ ਇੱਕ ਨੋਇਜ਼ ਪੋਲਿਊਸ਼ਨ ਇੱਕ ਅਲੱਗ ਐਲੀਮੈਂਟ ਹੈ, ਜਿਹਦੇ ਲਈ time to time administration meetings ਕਰਦੀ ਹੈ, ਜਿਹਦੇ ਨਾਲ ਅਸੀਂ ਅਵੇਅਰਨੈਸ ਫੈਲਾਉਂਦੇ ਹਾਂ। ਆਲ ਦੋਜ਼ ਸੋਰਸਸ ਜਿੱਥੇ ਲਾਊਡ ਸਪੀਕਰਸ ਦਾ ਜ਼ਿਆਦਾ ਯੂਜ਼ ਹੁੰਦਾ, ਉਹਨਾਂ ਨੂੰ ਅਵੇਅਰਨੈਸ ਦਿੰਦੇ ਹਾਂ ਕਿ ਉਹਨਾਂ ਦੇ ਕਿੰਨੀਆਂ ਰਾਈਟਸ ਨੇ, ਕੀ ਡਿਊਟੀਜ਼ ਨੇ ਤੇ what are the laws, ਤਾਂ ਕਿ ਫਿਰ ਅੱਗੇ ਜੇ ਅਸੀਂ ਕੋਈ ਸਟ੍ਰਿਕਟ ਐਕਸ਼ਨ ਲੈਣਾ ਤਾਂ ਦੇ ਆਲਰੇਡੀ ਨੋ ਕਿ ਉਹਨਾਂ ਦੀਆਂ ਡਿਊਟੀਜ਼ ਤੇ ਰਾਈਟਸ ਕੀ ਨੇ। ਇੱਕ via media I want to give this message to the whole public ਕਿ ਆਪਣੇ ਲਾਜ਼ ਬਣੇ ਹੋਏ ਨੇ ਨੋਇਜ਼ ਪੋਲਿਊਸ਼ਨ ਦੇ ਵੀ, ਸ਼ਾਮ ਨੂੰ ਅਲੱਗ-ਅਲੱਗ ਲਾਜ਼ ਦੇ ਅਕੋਰਡਿੰਗਲੀ ਅਲੱਗ-ਅਲੱਗ ਡੈਸੀਮਲਸ ਤੇ ਤੁਸੀਂ ਵੋਇਸ ਨੂੰ ਦੇ ਸਕਦੇ ਹੋ। ਤੇ ਉਹ ਮੇਰੀ ਗੁਜ਼ਾਰਿਸ਼ ਹੈ ਥਰੂ ਮੀਡੀਆ ਕਿ ਆਪਦੇ ਲਾਜ਼ ਦੇ ਅੰਦਰ ਰਹਿ ਕੇ ਜੋ ਵੀ ਤੁਸੀਂ ਪ੍ਰੋਗਰਾਮ ਕਰਦੇ ਹੋ, ਜੋ ਵੀ ਨੋਇਜ਼ ਦੇ ਡੈਸੀਮਲਸ ਨਿਰਧਾਰਿਤ ਨੇ ਲਾਅ ਕੰਨੀਓਂ, ਉਹਦੇ ਅੰਡਰ ਰਹਿ ਕੇ ਹੀ ਤੁਸੀਂ ਆਪਣੇ ਪ੍ਰੋਗਰਾਮ ਕਰੋ, ਤਾਂ ਕਿ ਤੁਹਾਡੇ ਆਪਣੇ ਫੰਕਸ਼ਨਸ ਵੀ ਹੋ ਜਾਣ, ਤੁਹਾਡੇ ਆਪਣੇ ਕੰਮ ਵੀ ਪੂਰੇ ਹੋ ਜਾਣ ਤੇ ਤੁਸੀਂ ਲਾਅ ਦੀ ਉਲੰਘਣਾ ਵੀ ਨਾ ਕਰੋ।